ਬੂਟਾ ਸਿੰਘ ਵਾਲੇ ਵਿਵਾਦ ਤੋਂ ਬਾਅਦ ਰਾਜਾ ਵੜਿੰਗ ਦਾ ਇੱਕ ਹੋਰ ਵੱਡਾ ਬਿਆਨ।
ਇਹ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ।
ਗੈਂਗਸਟਰਾਂ ਦੇ ਪਰਿਵਾਰਾਂ ਤੇ ਵੀ ਕਾਰਵਾਈ ਕਰਨ ਦੀ ਕਹੀ ਗੱਲ।
ਗੈਂਗਸਟਰ ਹੈ, ਜੇ ਉਹਨੇ ਬੰਦਾ ਮਾਰਿਆ, ਉਹਦੀ ਮਾਂ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੇ ਪਿਓ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੀ ਘਰ ਵਾਲੀ ਤੇ ਵੀ ਤਿੰਨ ਸੌ ਦੋ ਦੇਊਂਗਾ, ਕਾਨੂੰਨ ਬਣੂਗਾ।
ਰਾਜਾ ਵੜਿੰਗ ਦੇ ਬਿਆਨ ਤੇ ਭਖਿਆ ਵਿਵਾਦ।
ਜੇਕਰ ਤਿੰਨ ਸਾਲ ਦਾ ਕੋਈ ਜਵਾਕ ਹੋਵੇ, ਦੋ ਸਾਲ ਦਾ ਬੱਚਾ ਹੋਵੇ, ਪਿਓ ਉਹਦਾ ਕਤਲ ਕਰ ਰਿਹਾ ਹੋਵੇ, ਕੀ ਉਹ ਦੋ ਸਾਲ ਦੇ ਬੱਚੇ ਨੂੰ ਚੱਕ ਕੇ ਆਪਾਂ ਅੰਦਰ ਦੇ ਦਾਂਗੇ ਜੀ? ਉਹਦੇ ਤੇ ਕਤਲ ਦਾ ਮੁਕੱਦਮਾ ਦਰਜ ਕਰ ਦਾਂਗੇ ਜੀ? ਕੀ ਇਹ ਮਾਨਸਿਕਤਾ ਹੈ? ਥੋੜਾ ਜਿਹਾ ਮੈਂ ਕਾਂਗਰਸ ਪਾਰਟੀ ਨੂੰ ਬੇਨਤੀ ਕਰਦਾ, ਆਪਦੇ ਪ੍ਰਧਾਨ ਦਾ ਥੋੜਾ ਬਹੁਤਾ ਇਲਾਜ ਲੂਜ ਕਰਾਓ, ਕਿਸੇ ਚੰਗੇ ਡਾਕਟਰ ਕੋਲ ਲੈ ਕੇ ਜਾਓ।
ਜੀ ਹਾਂ, ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦਾ ਸਾਹਮਣੇ ਆਇਆ ਇੱਕ ਤੋਂ ਬਾਅਦ ਇੱਕ ਬਿਆਨ ਵਿਵਾਦਾਂ ਨਾਲ ਜੁੜ ਰਿਹਾ ਹੈ। ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਭਖੇ ਵਿਵਾਦ ਤੋਂ ਬਾਅਦ ਹੁਣ ਰਾਜਾ ਵੜਿੰਗ ਦਾ ਗੈਂਗਸਟਰਾਂ ਨੂੰ ਲੈ ਕੇ ਸਾਹਮਣੇ ਆਇਆ ਬਿਆਨ ਵੀ ਵਿਵਾਦਾਂ ਨਾਲ ਜੁੜ ਚੁੱਕਿਆ ਹੈ। ਰਾਜਾ ਵੜਿੰਗ ਵੱਲੋਂ ਇੱਕ ਸਮਾਗਮ ਦੌਰਾਨ ਗੈਂਗਸਟਰਾਂ ਤੇ ਕਾਰਵਾਈ ਕਰਨ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਵੜਿੰਗ ਵੱਲੋਂ ਕਿਹਾ ਗਿਆ ਕਿ ਜੇਕਰ ਗੈਂਗਸਟਰਾਂ ਤੇ ਨੱਥ ਪਾਉਣੀ ਆ ਤਾਂ ਉਹਨਾਂ ਦੇ ਪਰਿਵਾਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਵੜਿੰਗ ਮੁਤਾਬਕ ਭਾਵੇਂ ਮੁਲਜ਼ਮ ਦੀ ਮਾਂ ਹੋਵੇ, ਪਤਨੀ ਹੋਵੇ ਜਾਂ ਪੁੱਤ ਜਾਂ ਫਿਰ ਕੋਈ ਹੋਰ ਰਿਸ਼ਤੇਦਾਰ, ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਹੀ ਮੁਲਜ਼ਮਾਂ ਤੇ ਨੱਥ ਪਾਈ ਜਾ ਸਕਦੀ ਹੈ, ਕ੍ਰਾਈਮ ਤੇ ਠੱਲ ਪਾਈ ਜਾ ਸਕਦੀ ਹੈ।
ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ, ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ। ਇਹ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ।
ਵੜਿੰਗ ਦੇ ਸਾਹਮਣੇ ਆਏ ਇਸ ਬਿਆਨ ਤੋਂ ਬਾਅਦ ਹੁਣ ਸਿਆਸਤ ਗਰਮਾ ਚੁੱਕੀ ਹੈ। ਪੰਜਾਬ ਭਾਜਪਾ ਵੱਲੋਂ ਵੜਿੰਗ ਦੇ ਬਿਆਨ ਤੇ ਸਵਾਲ ਚੁੱਕੇ ਜਾ ਰਹੇ ਨੇ। ਪੰਜਾਬ ਕਾਂਗਰਸ ਨੂੰ ਭਾਜਪਾ ਵੱਲੋਂ ਘੇਰਿਆ ਜਾ ਰਿਹਾ ਹੈ। ਵੜਿੰਗ ਦੀ ਮਾਨਸਿਕਤਾ ਨੂੰ ਲੈ ਕੇ ਭਾਜਪਾ ਵੱਲੋਂ ਤੰਜ ਕਸੇ ਜਾ ਰਹੇ ਨੇ।
ਇਸ ਕਰਕੇ ਕਹਿ ਰਹੇ ਹਾਂ ਕਿ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਕਿ ਕਤਲ ਕਰਨ ਵਾਲਾ ਵਿਅਕਤੀ ਦੇ ਉੱਪਰ ਤਾਂ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਉਹਦੇ ਨਾਲ ਨਾਲ ਉਹਦੇ ਬਾਪ, ਉਹਦੀ ਮਾਂ, ਉਹਦੇ ਬੱਚੇ, ਉਹਦੀ ਘਰਵਾਲੀ, ਉਹਦਾ ਦਾਦਾ, ਉਹਦੀ ਦਾਦੀ, ਉਹਦਾ ਚਾਚਾ, ਉਹਦਾ ਮਾਮਾ ਤੇ ਬਾਕੀ ਰਿਸ਼ਤੇਦਾਰਾਂ ਨੂੰ ਵੀ ਤਿੰਨ ਸੌ ਦੋ ਦੇ ਮੁਕੱਦਮੇ ਵਿੱਚ ਦਰਜ ਕਰਕੇ ਅੰਦਰ ਕਰਨਾ ਚਾਹੀਦਾ ਹੈ। ਕੀ ਕਾਨੂੰਨ ਇਸ ਚੀਜ਼ ਦੀ ਪ੍ਰੋਵੀਜ਼ਨ ਦਿੰਦਾ ਹੈ? ਕੀ ਕਾਨੂੰਨ ਨੂੰ ਤੋੜਨ ਦੀ ਗੱਲ ਕਰਨ ਲੱਗੀ ਹੈ ਕਾਂਗਰਸ ਪਾਰਟੀ? ਸੰਵਿਧਾਨ ਖਤਮ ਕਰਨ ਦੀ ਕੋਸ਼ਿਸ਼ ਕਰਨ ਲੱਗੀ ਹੈ ਕਾਂਗਰਸ ਪਾਰਟੀ? ਕੀ ਇਹ ਰਾਜਾ ਵੜਿੰਗ ਦੀ ਮਾਨਸਿਕਤਾ ਹੈ, ਕਾਂਗਰਸ ਪਾਰਟੀ ਦੀ ਮਾਨਸਿਕਤਾ ਹੈ? ਇਸ ਦੇਸ਼ ਦੇ ਵਿੱਚ ਕਾਨੂੰਨ ਦਾ ਰਾਜ ਹੈ, ਸੰਵਿਧਾਨ ਦਾ ਰਾਜ ਹੈ। ਉਹ ਸੰਵਿਧਾਨ ਕਹਿੰਦਾ ਹੈ, ਕਾਨੂੰਨ ਕਹਿੰਦਾ ਹੈ, ਸੌ ਦੋਸ਼ੀ ਛੁੱਟ ਜਾਣੇ ਚਾਹੀਦੇ ਆ, ਪਰ ਕਿਸੇ ਬੇਦੋਸ਼ੀ ਇੱਕ ਨੂੰ ਵੀ ਸਜ਼ਾ ਨਹੀਂ ਮਿਲਣੀ ਚਾਹੀਦੀ। ਪਰ ਤੁਹਾਡੀ ਮਾਨਸਿਕਤਾ ਇਹੀ ਬਣ ਚੁੱਕੀ ਹੈ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ। ਪਰ ਉਹਨਾਂ ਦੇ ਖਿਲਾਫ ਵੀ ਕਾਰਵਾਈ ਦੀ ਹੋਣੀ ਚਾਹੀਦੀ ਹੈ ਜਿਹੜੇ ਜ਼ੁਲਮ ਕਰਦੇ ਨੇ, ਨਾ ਕਿ ਉਹਨਾਂ ਦੇ ਪ੍ਰਤੀ ਜਿਨ੍ਹਾਂ ਦੇ ਪਰਿਵਾਰਾਂ, ਜਿਨ੍ਹਾਂ ਦੇ ਬੱਚਿਆਂ ਤੱਕ। ਜੇ ਕਿ ਤਿੰਨ ਸਾਲ ਦਾ ਕੋਈ ਜਵਾਕ ਹੋਵੇ, ਦੋ ਸਾਲ ਦਾ ਬੱਚਾ ਹੋਵੇ, ਪਿਓ ਉਹਦਾ ਕਤਲ ਕਰ ਰਿਹਾ ਹੋਵੇ, ਕਿ ਉਹ ਦੋ ਸਾਲ ਦੇ ਬੱਚੇ ਨੂੰ ਚੱਕ ਕੇ ਆਪਾਂ ਅੰਦਰ ਦੇ ਦਾਂਗੇ ਜੀ? ਉਹਦੇ ਤੇ ਕਤਲ ਦਾ ਮੁਕੱਦਮਾ ਦਰਜ ਕਰ ਦਾਂਗੇ ਜੀ? ਕੀ ਇਹ ਮਾਨਸਿਕਤਾ ਹੈ? ਸੋ ਥੋੜਾ ਜਿਹਾ ਮੈਂ ਕਾਂਗਰਸ ਪਾਰਟੀ ਨੂੰ ਬੇਨਤੀ ਕਰਦਾ, ਆਪਦੇ ਪ੍ਰਧਾਨ ਦਾ ਥੋੜਾ ਬਹੁਤਾ ਇਲਾਜ ਲੂਜ ਕਰਾਓ, ਕਿਸੇ ਚੰਗੇ ਡਾਕਟਰ ਕੋਲ ਲੈ ਕੇ ਜਾਓ, ਕਿਉਂਕਿ ਬੇਤੁਕੇ ਬਿਆਨ ਹਰ ਰੋਜ਼ ਇਹ ਆਦਮੀ ਦੇ ਰਿਹਾ, ਇਹਦੇ ਜ਼ੁਬਾਨ ਤੇ ਲਗਾਮ ਲੱਗਣੀ ਚਾਹੀਦੀ ਹੈ।
ਜੀ ਹਾਂ, ਵਿਰੋਧੀ ਪਾਰਟੀਆਂ ਵੱਲੋਂ ਵੜਿੰਗ ਦੇ ਬਿਆਨ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਸਵਾਲ ਚੁੱਕ ਕੇ ਪੁੱਛਿਆ ਜਾ ਰਿਹਾ ਹੈ ਕਿ ਮੁਲਜ਼ਮਾਂ ਦੇ ਪਰਿਵਾਰਾਂ ਤੇ ਉਹਨਾਂ ਦੀਆਂ ਮਾਵਾਂ, ਪੁੱਤਾਂ, ਪਤਨੀਆਂ ਤੇ ਕਾਰਵਾਈ ਕਰਨੀ ਸਹੀ ਹੈ? ਹੁਣ ਦੇਖਣਾ ਹੋਵੇਗਾ ਵਿਰੋਧੀਆਂ ਦੇ ਇਹਨਾਂ ਸਵਾਲਾਂ ਤੇ ਰਾਜਾ ਵੜਿੰਗ ਵੱਲੋਂ ਕੀ ਪ੍ਰਤੀਕਰਮ ਦਿੱਤਾ ਜਾਂਦਾ, ਕੀ ਸਪਸ਼ਟੀਕਰਨ ਦਿੱਤਾ ਜਾਂਦਾ ਜਾਂ ਫਿਰ ਨਹੀਂ। Bureau report, Jagbani T V.